ਪਿਆਰੇ ਦੋਸਤੋ, ਮਾਧੋਪੁਰ ਹੈੱਡ ਵਰਕਸ ਦੇ ਜਿਹੜੇ Flood ਗੇਟ ਆ, ਉਹ ਸਤਾਈ ਅਗਸਤ ਵੀਹ ਸੌ ਪੱਚੀ ਨੂੰ ਉਦੋਂ ਟੁੱਟ ਗਏ ਜਦੋਂ ਮੈਨੇਜਮੈਂਟ ਦੇ ਅਨੁਸਾਰ ਪਿੱਛੇ ਵਾਟਰ ਲੈਵਲ ਖਤਰੇ ਵਾਲੇ ਪਾਸੇ ਚਲਾ ਗਿਆ ਤੇ ਇੱਕ ਕਰਮਚਾਰੀ ਦੀ ਡਿਊਟੀ ਲਗਾਈ ਤੇ ਗੇਟ ਖੋਲ੍ਹੇ ਜਾਣ। ਉਹ ਵੀ ਵਿਚਾਰਾ ਕਰਮਚਾਰੀ ਅੱਜ ਤੱਕ ਲਾਪਤਾ, ਉਹਦੇ ਘਰ ਵਾਲੇ ਉਹਦੀ ਭਾਲ ਉਡੀਕ ਕਰ ਰਹੇ ਨੇ। ਗੇਟ ਟੁੱਟ ਗਏ, ਰਾਵੀ ਦਰਿਆ 'ਚ ਪਾਣੀ ਦਾ ਪੱਧਰ ਇੰਨਾ ਵੱਧ ਗਿਆ ਕਿ ਨਾਲ ਨਾਲ ਲੱਗਦੇ ਸੈਂਕੜੇ ਪਿੰਡ ਜਿਹੜੇ ਆ ਉਹ ਪਾਣੀ ਦੇ ਘੇਰੇ ਵਿੱਚ ਆ ਗਏ ਤੇ ਉਹਨਾਂ ਦੇ ਘਰਾਂ ਵਿੱਚ, ਉਹਨਾਂ ਦੇ ਖੇਤਾਂ 'ਚ ਇੰਨਾ ਪਾਣੀ ਹੋ ਗਿਆ, ਕਿਤੇ ਛੇ ਫੁੱਟ, ਕਿਤੇ ਨੌਂ ਫੁੱਟ ਇੱਕਦਮ ਪਾਣੀ ਆ ਗਿਆ ਤੇ ਲੋਕ ਵਿਚਾਰੇ, ਉਹਨਾਂ ਦੇ ਪਸ਼ੂ ਰੁੜ੍ਹ ਗਏ, ਉਹਨਾਂ ਦੀਆਂ ਬੜੀਆਂ ਕੀਮਤੀ ਫਸਲਾਂ ਸੜ ਗਈਆਂ, ਗਲ ਗਈਆਂ, ਘਰਾਂ ਦਾ ਸਮਾਨ ਅੱਜ ਵੀ ਜਿਹੜਾ ਉਹ ਨਾਸ ਤਬਾਹ ਗਲ ਸੜ ਰਿਹਾ ਵਾ। ਮੈਂ ਵਿਸ਼ੇ ਤੇ ਆਵਾਂ ਕਿ ਗੇਟਾਂ ਬਾਰੇ ਜਿਹੜੀ ਗੱਲ ਸੀਗੀ, ਰਿਸਪੌਂਸੀਬਿਲਟੀ ਫਿਕਸ ਕਰਨੀ ਕਿ ਕਿਹਦੀ ਗਲਤੀ ਆ, ਕਿਉਂ ਟੁੱਟੇ, ਕਾਰਨ ਕੀ ਹੋਇਆ, ਇਹਦੇ ਬਾਰੇ ਡੀਸੀ ਪਠਾਨਕੋਟ ਨੇ ਇਨਕੁਆਇਰੀ ਕਰਨ ਵਾਸਤੇ ਉਹਨਾਂ ਨੂੰ ਲੈਟਰ ਲਿਖੀ ਸੀਗੀ ਤੇ ਇਨਕੁਆਇਰੀ ਹੋਈ ਤੇ ਸਰਕਾਰ ਨੇ ਹੁਣ ਇਹ ਕਹਿ ਕੇ ਪੱਲਾ ਝਾੜ ਲਿਆ, ਆਪਣੇ ਆਪ ਨੂੰ ਲਾਂਭੇ ਕਰ ਲਿਆ ਕਿ ਉਹਨਾਂ ਵੱਲੋਂ ਮਾਰਚ ਵੀਹ ਸੌ ਚੌਵੀ ਨੂੰ ਟੈਂਡਰ ਕੀਤਾ ਸੀਗਾ ਇੱਕ ਬੜੀ ਨਾਮਵਰ ਕੰਪਨੀ ਨੂੰ, ਇੱਕ ਹਾਈ ਫਾਈ ਕੰਪਨੀ ਨੂੰ, ਕਿ ਪਤਾ ਕੀਤਾ ਜਾਵੇ ਕਿ ਇਹ ਜਿਹੜੇ ਗੇਟ ਵਾ ਇਹ ਕਿੰਨੇ ਕਿਊਸਕ ਪਾਣੀ ਪਿੱਛੇ ਬੈਕ ਰੱਖਣ ਦੇ ਸਮਰੱਥ ਨੇ। ਉਹਨਾਂ ਅਨੁਸਾਰ ਅਪ੍ਰੈਲ ਵੀਹ ਸੌ ਚੌਵੀ ਨੂੰ ਟੈਂਡਰ ਖੁੱਲ੍ਹਿਆ ਤੇ ਦਸੰਬਰ ਵੀਹ ਸੌ ਚੌਵੀ ਨੂੰ ਕੰਪਨੀ ਦੀ ਰਿਪੋਰਟ ਆ ਗਈ ਕਿ ਇਹ ਜਿਹੜੇ ਗੇਟ ਵਾ ਇਹ ਛੇ ਹਜ਼ਾਰ ਕਿਊਸਕ ਪਾਣੀ ਜਿਹੜਾ ਵਾ ਪਿੱਛੇ ਰੱਖਣ ਦੇ, ਆਪਣੇ ਵਿੱਚ ਡੱਕਣ ਦੇ ਯੋਗ ਨੇ, ਸਮਰੱਥ ਨੇ। ਦੂਸਰੇ ਪਾਸੇ ਨਾਲ ਮੰਤਰੀ ਸਾਹਿਬ ਕਹਿ ਰਹੇ ਕਿ ਉਹਨਾਂ ਦੋ ਹਜ਼ਾਰ ਕਿਊਸਕ ਪਾਣੀ ਵੀ ਨਹੀਂ ਝੱਲਿਆ। ਹੁਣ ਸਮਝ ਨਹੀਂ ਲੱਗ ਰਹੀ ਕਿ ਜਿਹੜਾ ਸਰਕਾਰ ਨੇ ਠੇਕਾ ਦਿੱਤਾ ਕੰਪਨੀ ਨੂੰ ਉਹਦੀ ਰਿਪੋਰਟ ਗਲਤ ਆ ਜਾਂ ਠੀਕ ਆ, ਜਾਂ ਮੰਤਰੀ ਸਾਹਿਬ ਜੋ ਕਹਿ ਰਹੇ ਨੇ ਕਿ ਦੋ ਹਜ਼ਾਰ ਕਿਊਸਕ ਪਾਣੀ ਵੀ ਨਹੀਂ ਝੱਲਿਆ, ਉਹਨਾਂ ਦੀ ਰਿਪੋਰਟ ਗਲਤ ਆ ਜਾਂ ਠੀਕ ਆ, ਪਰ ਹਜ਼ਾਰਾਂ ਏਕੜ ਜ਼ਮੀਨ ਲੋਕਾਂ ਦੀ ਤਬਾਹ ਹੋ ਗਈ, ਘਰੋਂ ਬੇਘਰ ਹੋਏ ਲੋਕ ਅੱਜ ਵੀ ਵਿਚਾਰਿਆਂ ਦੀ ਹਾਲਤ ਕੋਈ ਪੁੱਛਣ ਵਾਲੇ ਪਾਸੇ ਉਹਨਾਂ ਦਾ, ਉਹਨਾਂ ਨੂੰ ਕੋਈ ਖਰਾਬਾ, ਉਹਨਾਂ ਨੂੰ ਕੋਈ ਸਪੈਸ਼ਲ ਕੋਈ ਫੰਡਸ ਮੁਹੱਈਆ ਕਰਨ ਵਾਲੇ ਪਾਸੇ ਸਰਕਾਰ ਅੱਜ ਵੀ ਕੋਈ ਧਿਆਨ ਨਹੀਂ ਦੇ ਰਹੀ। ਉਹ ਜਿਹੜਾ ਕਰਮਚਾਰੀ ਸੀ ਗੇਟ ਖੋਲ੍ਹਣ ਵਾਲਾ, ਜਿਹੜਾ ਅੱਜ ਵੀ ਲਾਪਤਾ ਵਾ, ਉਹਦੇ ਬਾਰੇ ਸਰਕਾਰ ਕੀ ਕਰ ਰਹੀ ਆ, ਪ੍ਰਸ਼ਾਸਨ ਕੀ ਕਰ ਰਿਹਾ ਵਾ, ਉਹਦੇ ਘਰ ਵਾਲਿਆਂ ਨੂੰ ਕਿਵੇਂ ਸੈਟਿਸਫਾਈਡ ਕੀਤਾ ਗਿਆ, ਇਹਦੇ ਬਾਰੇ ਸਾਨੂੰ ਨਹੀਂ ਪਤਾ। ਪਰ ਇਹ ਜ਼ਰੂਰ ਆ ਕਿ ਉਹ ਗੇਟ ਟੁੱਟੇ ਤੇ ਹਜ਼ਾਰਾਂ ਏਕੜ ਲੋਕਾਂ ਦੀ ਜਿਹੜੀ ਫਸਲ ਤਬਾਹ ਹੋ ਗਈ ਤੇ ਲੋਕ ਅੱਜ ਵੀ ਘਰੋਂ ਬੇਘਰ ਹੋਏ ਪਏ ਨੇ।